ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਹਾਕੀ ਦੇ ਪਲੇਅਰ ਬਣਾਉਣ ਲਈ ਸਾਡੀਆਂ ਆਪਣੀਆਂ ਅਕੈਡਮੀਆਂ ਚੱਲਦੀਆਂ, ਕਬੱਡੀ ਦੀਆਂ ਸਾਡੀਆਂ ਆਪਣੀਆਂ ਜਿਹੜੀਆਂ ਅਕੈਡਮੀਆਂ ਚੱਲਦੀਆਂ, ਪਰ ਫਿਰ ਵੀ ਜਿਹੜੇ ਕੋਈ ਸਿੱਖ ਚਿਹਰੇ ਉਚੇਚੇ ਤੌਰ ਤੇ ਆਪਣਾ ਯੋਗਦਾਨ ਪਾਉਂਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਆ। ਸਰਦਾਰ ਜਰਮਨਜੀਤ ਸਿੰਘ, ਜਿਨ੍ਹਾਂ ਨੇ ਇੰਡੀਆ ਦੀ ਹਾਕੀ ਟੀਮ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ, ਭਾਵੇਂ ਟੀਮ ਨੂੰ ਪਹਿਲਾਂ ਵੀ ਸਨਮਾਨਿਤ ਕੀਤਾ ਗਿਆ ਸੀ, ਪਰ ਸਾਬਤ ਸੂਰਤ ਹੋਣ ਕਰਕੇ ਉਦਣ ਅਸੀਂ ਫੈਸਲਾ ਕੀਤਾ ਸੀ ਕਿ ਉਹਨਾਂ ਨੂੰ ਪੰਜ ਲੱਖ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ ਤੇ ਸਨਮਾਨ ਵੀ ਵਿਦੇਸ਼ ਵਿਸ਼ੇਸ਼ ਕੀਤਾ ਜਾਊਗਾ। ਸੋ ਉਹਨਾਂ ਦਾ ਸਨਮਾਨ ਕੀਤਾ। ਦੂਸਰਾ ਮੁੰਡਾ ਅਮਰਪ੍ਰੀਤ ਸਿੰਘ, ਜਿਹੜਾ ਸਾਬਤ ਸੂਰਤ ਆ, ਜਿਹੜਾ ਦੌੜਾਂ ਦੇ ਵਿੱਚ ਆਪਣਾ ਮੈਡਲ ਲੈ ਕੇ ਆਇਆ, ਉਹਨੂੰ ਵੀ ਇੱਕ ਲੱਖ ਰੁਪਈਆ ਜਿਹੜਾ ਤੇ ਉਹਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰ ਕੀਤਾ ਗਿਆ। ਤੇ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਉਹ ਸਿੱਖ ਜਿਹੜੇ ਜੇ ਸਾਬਤ ਸੂਰਤ ਆ, ਉਹਨਾਂ ਲਈ ਹਮੇਸ਼ਾ ਹੀ ਆਪਣਾ ਯੋਗਦਾਨ ਸਮੇਂ-ਸਮੇਂ ਸਿਰ ਪਾਉਂਦੀ ਰਹੀ ਆ। ਸੋ ਇਹ ਦੋਹਾਂ ਨੂੰ ਅੱਜ ਉਚੇਚੇ ਤੌਰ ਤੇ ਜਿਹੜਾ ਇੱਥੇ ਉਹ ਸਨਮਾਨ ਭੇਟ ਕੀਤਾ।
ਮੈਂ ਤੇ ਸਭ ਤੋਂ ਪਹਿਲਾਂ ਐਸਜੀਪੀਸੀ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਧਾਮੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੰਨਾ ਮੈਨੂੰ ਮਾਣ ਬਖਸ਼ਿਆ। ਕਿਉਂ ਪਿਛਲੀ ਵਾਰੀ ਵੀ ਜਦੋਂ ਏਸ਼ੀਅਨ ਗੇਮਾਂ ਵਿੱਚ ਗੋਲਡ ਮੈਡਲ ਲੈ ਕੇ ਆਏ ਸੀਗੇ ਤੇ ਉਦੋਂ ਵੀ ਐਸਜੀਪੀਸੀ ਨੇ ਬਹੁਤ ਸਨਮਾਨਿਤ ਕੀਤਾ ਸੀਗਾ। ਐਤਕੀ ਓਲੰਪਿਕਸ ਵਿੱਚ ਬ੍ਰੌਂਜ਼ ਮੈਡਲ ਲੈ ਕੇ ਆਏ ਆ ਤੇ ਉਸ ਵਿੱਚ ਵੀ ਐਸਜੀਪੀਸੀ ਨੇ ਮੇਰਾ ਬਹੁਤ ਸਨਮਾਨ ਕੀਤਾ। ਜਿੱਦਣ ਅਸੀਂ ਮੈਡਲ ਲੈ ਕੇ ਇੰਡੀਆ ਪਰਤੇ ਸੀਗੇ, ਸਭ ਤੋਂ ਪਹਿਲਾਂ ਉਦਣ ਸਨਮਾਨਿਤ ਕੀਤਾ ਸੀਗਾ ਤੇ ਅੱਜ ਉਚੇਚੇ ਤੌਰ ਤੇ ਬੁਲਾ ਕੇ ਤੇ ਮੈਨੂੰ ਐਸਜੀਪੀਸੀ ਨੇ ਸਨਮਾਨ ਕੀਤਾ ਤੇ ਮੈਂ ਐਸਜੀਪੀਸੀ ਦਾ ਬਹੁਤ ਧੰਨਵਾਦੀ ਹਾਂ। ਤੇ ਮੈਂ ਇਹੀ ਗੁਜ਼ਾਰਿਸ਼ ਕਰਦਾ ਐਸਜੀਪੀਸੀ ਤੋਂ ਕਿ ਇਦਾਂ ਹੀ ਆਉਣ ਵਾਲੇ ਪਲੇਅਰਾਂ ਦੀ, ਪੰਜਾਬ ਦੇ ਪਲੇਅਰਾਂ ਦੀ, ਇੰਡੀਆ ਦੇ ਪਲੇਅਰਾਂ ਦੀ ਇਦਾਂ ਹੀ ਸਪੋਰਟ ਕਰਦੇ ਰਹਿਣ, ਤਾਂ ਜੋ ਆਪਣੇ ਜਿੰਨੇ ਵੀ ਔਰ ਆਉਣ ਵਾਲੀ ਯੰਗ ਜਨਰੇਸ਼ਨ ਆ ਉਹ ਇਸ ਤੋਂ ਪ੍ਰਭਾਵਿਤ ਹੋ ਕੇ ਹੋਰ ਗੇਮਾਂ ਵੱਲ ਵਧੇ। ਤੇ ਜਿੱਦਾਂ ਕਿ ਮੇਰੇ ਨਾਲ ਨਾਲ ਅੱਜ ਅੰਬਾਲੇ ਤੋਂ ਇੱਕ ਵੀਰ ਦੌੜ ਕਰਕੇ ਇੱਥੇ ਤੱਕ ਪਹੁੰਚਿਆ ਹੈ, ਹਰਿਮੰਦਰ ਸਾਹਿਬ ਦਰਸ਼ਨ ਕਰਨ ਆਇਆ ਹੈ, ਉਸ ਦਾ ਵੀ ਐਸਜੀਪੀਸੀ ਨੇ ਸਨਮਾਨਿਤ ਕੀਤਾ ਹੈ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਚੀਜ਼ ਦੇ ਕਿ ਉਹਨਾਂ ਨੇ ਇੰਨਾ ਸਾਨੂੰ ਮਾਣ ਬਖਸ਼ਿਆ। ਅਪੀਲ ਇਹੀ ਹੈ ਕਿ ਆਪਣੇ ਜਿੰਨੇ ਵੀ ਨੌਜਵਾਨ ਸਿੱਖ ਨੌਜਵਾਨ ਆ, ਉਹ ਸਿੱਖੀ ਸਰੂਪ ਵਿੱਚ ਰਹਿ ਕੇ ਆਪਣੇ ਪੰਜਾਬ ਦਾ ਤੇ ਦੇਸ਼ ਦਾ ਨਾਮ ਰੋਸ਼ਨ ਕਰਨ ਤੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਤਾਂ ਜੋ ਆਪਣੇ ਜਿਹੜੀ ਧਰਮ ਦੀ ਪਹਿਚਾਣ ਆ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਤਾ ਚੱਲੇ ਕਿ ਆਪਣੇ ਧਰਮ ਦੀ ਕੀ ਅਹਿਮਤ ਤੇ ਕੀ ਮਹੱਤਤਾ ਵਾ। ਤੇ ਇਸੇ ਤਰ੍ਹਾਂ ਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਆਪਣੇ ਮਾ- ਅਹ ਸਰੂਪ ਵਿੱਚ ਰਹਿ ਕੇ ਖੇਡਣ। ਬਿਲਕੁਲ ਸਾਰਿਆਂ ਨੂੰ ਇਹੀ ਅਪੀਲ ਆ ਕਿ ਆਪਣੇ ਨਸ਼ਿਆਂ ਤੋਂ ਦੂਰ ਰਹਿਣ। ਨਸ਼ਿਆਂ ਤੋਂ ਦੂਰ ਰਹਿ ਕੇ ਜੇ ਤੁਸੀਂ ਕੋਈ ਸਟੱਡੀ ਵੀ ਕਰਦੇ ਆ ਜਾਂ ਕੋਈ ਹੋਰ ਵੀ ਐਜੂਕੇਸ਼ਨ ਕਰਦੇ ਆ, ਤੇ ਆਪਣਾ ਸਮਾਂ ਕੱਢ ਕੇ ਜ਼ਰੂਰ ਮੈਦਾਨ ਵਿੱਚ ਜਾਣ, ਖੇਡ ਕਰਨ, ਤਾਂ ਜੋ ਉਹਨਾਂ ਦਾ ਜਿਹੜਾ ਧਿਆਨ ਆ ਇਹਨਾਂ ਚੀਜ਼ਾਂ ਤੋਂ ਹਟ ਸਕੇ, ਕਿਉਂਕਿ ਖੇਡ ਇੱਕ ਐਸੀ ਚੀਜ਼ ਆ ਜੋ ਇਨਸਾਨ ਨੂੰ ਮੈਂਟਲੀ ਵੀ ਸਟਰੋਂਗ ਬਣਾਉਂਦੀ ਆ, ਫਿਜ਼ੀਕਲੀ ਦੇ ਨਾਲ ਨਾਲ, ਤੋਂ ਸਾਨੂੰ ਇਸ ਚੀਜ਼ਾਂ ਤੋਂ ਦੂਰ ਰੱਖੇਗੀ। ਤੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਕਿਸ ਤਰ੍ਹਾਂ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦੇ ਨੇ, ਕਿ ਜਿੱਦਾਂ ਅੰਬਾਲੇ ਤੋਂ ਇਹ ਵੀਰ ਐਥਲੀਟ ਕਰਦਾ ਤੇ ਅੰਬਾਲੇ ਤੋਂ ਭੱਜ ਕੇ ਇੱਥੋਂ ਤੱਕ ਆਇਆ, ਇਹਦੇ ਨਾਲ ਵੀ ਕਿੰਨੇ ਜਿਹੜੇ ਹੋਰ ਨੌਜਵਾਨ ਇਸ ਚੀਜ਼ ਨੂੰ ਪ੍ਰਭਾਵਿਤ ਹੋਣਗੇ ਤੇ ਆਪਣਾ ਗੇਮ ਆ ਲਾਉਣਗੇ।
ਵੀਰ ਜੀ, ਜਿਸ ਟਾਈਮ ਮੈਂ मतलब कि गेम करे करूँ था, एथलेटिक करे करूँ था, तो उस टाइम मतलब कि मेरे फादर साहब एक्सपायर हो गए, जो मैंने सपोर्ट करे करा थे, तो रनिंग वगैरह छूट गई थी। तो उसके दो साल बाद मैंने दोबारा किसी तरीके से कुछ ऐसे से मतलब कि मेरी गेल मैं गुरुद्वारा साहब गया, वहाँ अरदास करी कि भाई परमात्मा मेरे जोगा भी कुछ ऐसा चमत्कार करे जिससे मैं अपनी रनिंग दोबारा कंटिन्यू कर सकूं। तो परमात्मा ने चमत्कार कराया मेरी गेल। और ये चीज मैं आज से दो साल पहले ही सोच रखी थी कि मैं अगर ऐसा कुछ करागा परमात्मा मेरी गेल चमत्कार, तो ये चीज मैं करूंगा कि रनिंग करके श्री दरबार साहब जाऊंगा। तो वो चीज मैंने करी, हर यहाँ तक आया मैं, परमात्मा की मेरे पर बहुत कृपा रही और आज मैं रनिंग कर रहा हूँ। और मेरे जोगा बहुत बड़ी बात है कि मैं बाई जी की गेल बैठा हूँ, बाई जी की गेल यहाँ बैठना ही मेरे जोगा बहुत बहुत बड़ी बात है। और यहाँ से मैं आ गया, यहाँ से मत्था टेकिया, वो भी मेरे जोगा बहुत बड़ी बात है। मैं एसजीपीसी ने जो सम्मान कराया बाई जी, उसका मैं बहुत बहुत ज्यादा धन्यवादी हूँ। मैं, मैं आज यहाँ से बहुत ज्यादा मोटिवेट होगा जा रहा। और ये सरोपे की कीमत मैं आप लोगों को बता नहीं सकता कितनी है, क्योंकि मेरे जोगा ये बहुत बड़ी चीज है जो सी मैनू मिली है यहाँ से। ते इन्हों मैं हमेशा सम्मान नूं सांभ कर रखूंगा और अगे अपनी जिंदगी में तरक्की करूंगा, ताकि मैं भी अच्छे लेवल पर भाई जिस तरह मैं भी इंटरनेशनल लेवल पर परफॉर्म कर सकूं, जिससे लोगों नूं पता लगा कि सिख कौमां ते बंदा कोई उठिया, गरीबी मां ते उठिया बंदा और यहाँ तक पहुंचा और उसकी कौम ने उन्होंने कितना सपोर्ट कराया।
नौजवानों को क्या मैसेज देना चाहोगे नशे प्रति आपने कोई?
नौ ਨੌਜਵਾਨਾਂ ਨੂੰ ਜੀ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਅੱਛੇ ਪਾਸੇ ਲੱਗੋ, ਆਪਣੇ ਧਰਮ ਕੇ ਪ੍ਰਤੀ ਵਫਾਦਾਰ ਹੋ, ਆਪਣਾ ਜੋ ਨਸ਼ਾ ਹੈ ਆਪਣੇ ਆਪ ਛੁੱਟ ਜਾਏਗਾ। जो आपका करियर है, जो आपका मतलब जो भी प्रोफेशन है, आप पढ़ाई करना चाहें या गेम करना चाहो, उस जोगा उसके प्रति वफादार रहो, उसਨੂੰ ਪ੍ਰੇਮ ਕਰੋ, तो ऑटोमेटिक आप ਨਸ਼ੇ ਪਾਸੇ ਤੇ ਦੂਰ ਹੋ ਜਾਏਂਗੇ। ਠੀਕ ਨਹੀਂ?
ਤਾਂ ਤੁਸੀਂ ਕੀ ਸੋਚਿਆ ਫਿਊਚਰ ਦੇ ਵਿੱਚ ਕੀ ਕਾਮਯਾਬੀ ਹਾਸਿਲ ਕਰਨੀ?
फ्यूचर में जी मेरा यही है कि मैं अपना बेस्ट दूं, क्योंकि परमात्मा ਨੂੰ पता है कि मैं क्या करने जोगा बनया हूँ, क्योंकि मैं तो अपनी कोशिश ही कर सकूं, मैं अपना बेस्ट करने की कोशिश करूंगा जहां तक भी परमात्मा मैनू लेकर जाएगा, नेशनल इंटरनेशनल जहां तक भी मैं जा पाऊंगा, मैं कोशिश करूंगा अपने आप ਨੂੰ अच्छा परफॉर्म करने की। मुश्किलां तो जी बहुत आई, मैं भी- बीच में बहुत सा मौसम खराब भी मिला मनु, जिसकी वजह से मनु रनिंग करने में बहुत दिक्कत आई। सर्वाइकल की प्रॉब्लम मनु शुरू हो गई थी रास्ते में, ग्लूकोज भी लगा मेरा, बट मैं फिर भी रुकया नहीं, क्योंकि मनु पता था अगर मैं कहीं रुक गया रास्ते में तो रेस्ट भी अगर मैं ले लिया तो यहाँ तक पहुंचना मुश्किल हो जाएगा। मैं रब का नाम लेकर चलता रहा और परमात्मा ने मेरा पूरा साथ दिया इस सफर के अंदर। सबसे पहला श्री अपना फतेहगढ़ साहब रुकया, तख्त श्री अपना, फिर उसके बाद श्री कोतवाल साहब, फिर उसके बाद अपना चमकौर साहब, फिर गुरुद्वारा श्री भट्ठा साहब, फिर अपना गुरुद्वारा श्री परिवार विछोड़ा साहब, फिर त- अपना तख्त श्री केसगढ़ साहब, अनंतपुर साहब, फिर उसके बाद इस तरह ही करदा हुआ मैं यहाँ से पहुंच गया रस्ते। मैं जी परमात्मा ने ही हੱਥ ਪਕੜਿਆ ਜੀ, ਜਦ किसी ने भी नहीं ਹੱਥ ਪਕੜਿਆ ਜੀ, किसी सरकार ने नहीं ਹੱਥ ਪਕੜਿਆ, जब किसी ने भी नहीं ਹੱਥ ਪਕੜਿਆ तो जी परमात्मा ने ही ਹੱਥ ਪਕੜਿਆ ਜੀ, ਜਦੀ मैं ਅੱਜ यहाँ बैठा हूँ। ना किसी की इसके अंदर किसी की वो नहीं है, इसमें सिर्फ परमात्मा ਕੌਤਕ है जहाँ सा मैं यहाँ से बैठा।